ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਉਹ ਪਾਵਨ ਸਥਾਨ ਹੈ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉੱਥੇ ਕਿਸੇ ਸਮੇਂ ਕਾਲੇ ਜਿਹੜੇ ਆ ਉਹ ਚਿੱਟੇ ਹੋ ਕੇ ਨਿਕਲੇ ਸੀ। ਅੱਜ ਵੀ ਜੇ ਕਾਲੇ ਤੋਂ ਕਾਲਾ, ਕਾਲੇ ਤੋਂ ਕਾਲੇ ਦਾ ਮਤਲਬ ਹੈ ਮਨ ਦਾ ਕਾਲਾ। ਅੱਜ ਵੀ ਜੇ ਮਨ ਦਾ ਕਾਲਾ ਉਸ ਪਾਵਨ ਪਵਿੱਤਰ ਅਸਥਾਨ ਤੇ ਨਤਮਸਤਕ ਹੋ ਜਾਂਦਾ ਹੈ ਤੇ ਉਹਦੇ ਤੇ ਨਜ਼ਰ ਹੋ ਜਾਂਦੀ ਹੈ ਗੁਰੂ ਦੀ, ਤੇ ਫਿਰ ਹੁੰਦਾ ਪਤਾ ਕੀ ਹੈ? ਕਹਿੰਦੇ ਜੋ ਤਿਸ ਭਾਵੈ ਨਾਨਕਾ ਕਾਗੋਂ, ਕਾਂ ਨੂੰ ਹੰਸ ਬਣਾ ਦਿੰਦਾ। ਗੁਰੂ ਚ ਇੰਨੀ ਸ਼ਕਤੀ ਹੈ। ਤੇ ਜੇ ਕੋਈ ਆਪਣੇ ਆਪ ਨੂੰ ਹੰਸ ਅਖਵਾਉਂਦਾ ਹੋਵੇ ਤੇ ਗੁਰੂ ਵੱਲ ਉਹਦੀ ਪਿੱਠ ਹੋ ਜੇ, ਤੇ ਗੁਰੂ ਵੱਲ ਉਹ ਕੰਡ ਕਰ ਲੇ, ਤੇ ਜਿਸ ਗੁਰੂ 'ਚ ਕਾਂ ਨੂੰ ਹੰਸ ਬਣਾਉਣ ਦੀ ਸਮਰੱਥਾ ਹੈ, ਉੱਥੇ ਹੰਸ ਸਮਝਣ ਵਾਲੇ ਨੂੰ ਕਾਂ ਬਣਾਉਣ ਦੀ ਸਮਰੱਥਾ ਵੀ ਗੁਰੂ 'ਚ ਹੈਗੀ ਹੈ। ਇਹ ਗੱਲ ਅਸੀਂ ਮੰਨਣੀ ਹੈ। ਬਿਰਤੀਆਂ ਹੁੰਦੀਆਂ ਨੇ। ਹੰਸ ਦੀ ਬਿਰਤੀ ਕੀ ਹੈ? ਹੰਸ ਮੋਤੀ ਚੁਗਦਾ ਹੈ। ਹੰਸ ਦੀ ਚੁੰਝ 'ਚ ਤਾਸੀਰ ਹੁੰਦੀ ਹੈ, ਜੇ ਦੁੱਧ ਦੇ ਵਿੱਚ ਠੁੰਗ ਮਾਰਦਾ ਹੈ, ਦੁੱਧ ਪਾਟ ਜਾਂਦਾ ਹੈ, ਉਹ ਦੁੱਧ ਖਾ ਲੈਂਦਾ ਹੈ, ਪਾਣੀ ਛੱਡ ਜਾਂਦਾ, ਉਹ ਵਿਵੇਕੀ ਹੁੰਦਾ। ਤੇ ਕਾਂ ਦੀ ਬਿਰਤੀ ਕੀ ਹੁੰਦੀ ਹੈ? ਕਾਂ ਦੀ ਬਿਰਤੀ ਹੁੰਦੀ ਹੈ, ਉਹ ਹਮੇਸ਼ਾ ਮੁਰਦਾਰ ਖਾਂਦਾ। ਇੱਕ ਪੰਕਤੀ ਵੀ ਹੈ ਬਾਣੀ 'ਚ, ਮਹਾਰਾਜ ਕਹਿੰਦੇ ਕਾਗ ਬਤਨ ਬਿਸਟਾ ਮਹਿ ਵਾਸ। ਮਤਲਬ ਪਤਾ ਕੀ ਇਹਦਾ? ਕਾਗ ਬਤਨ ਬਿਸਟਾ ਮਹਿ ਵਾਸ, ਕਾਂ ਦੀ ਜਿਹੜੀ ਚੁੰਝ ਹੁੰਦੀ ਹੈ ਉਹ ਹਮੇਸ਼ਾ ਗੰਦਗੀ 'ਚ ਹੁੰਦੀ, ਹਮੇਸ਼ਾ ਗੰਦਗੀ 'ਚ। ਉਹਨੇ ਮਾੜਾ ਸੋਚਣਾ ਹੈ, ਮਾੜਾ ਕਰਨਾ ਹੈ। ਇੱਕ ਤੀਜੀ ਸ਼ਤਾਬਦੀ ਦੇ ਵਿੱਚ ਇੱਕ ਗ੍ਰੰਥ ਲਿਖਿਆ ਗਿਆ ਪੰਚਤੰਤਰ। ਪੰਚਤੰਤਰ ਦੀਆਂ ਕਹਾਣੀਆਂ ਤੀਜੀ ਸ਼ਤਾਬਦੀ ਦੇ ਵਿੱਚ। ਉਹ ਲਿਖਣ ਦਾ ਕਾਰਨ ਇਹ ਸੀ ਕਿ ਕੋਈ ਰਾਜਾ ਸੀ, ਉਸ ਰਾਜੇ ਦਾ ਜਿਹੜਾ ਪੁੱਤਰ ਸੀ ਉਹ ਪੜ੍ਹਾਈ ਲਿਖਾਈ 'ਚ ਧਿਆਨ ਨਹੀਂ ਸੀ ਦਿੰਦਾ। ਉਹਨੇ ਬੜੇ ਬੜੇ ਗੁਰੂਆਂ ਨੂੰ ਕਿਹਾ, ਅਧਿਆਪਕਾਂ ਨੂੰ ਕਿਹਾ ਕਿ ਮੇਰੇ ਬੱਚੇ ਨੂੰ ਤੁਸੀਂ ਪੜ੍ਹਾਓ, ਇਹ ਜਿਹੜਾ ਵਧੀਆ ਪੜ੍ਹੇ ਤੇ ਫਿਰ ਇਹਨੇ ਰਾਜਾ ਬਣਨਾ, ਰਾਜ ਸਾਂਭਣਾ। ਵੱਡੇ ਵੱਡੇ ਵਿਦਵਾਨਾਂ ਨੇ ਉਹਨੂੰ ਪੜ੍ਹਾਉਣ ਦਾ ਯਤਨ ਕੀਤਾ, ਪਰ ਉਹ ਕਾਮਯਾਬ ਨਹੀਂ ਹੋਇਆ, ਪੜ੍ਹਿਆ ਨਹੀਂ, ਉਹਦਾ ਮਨ ਨਹੀਂ ਸੀ ਪੜ੍ਹਨ 'ਚ। ਫਿਰ ਇੱਕ ਵਿਦਵਾਨ ਦੀ ਡਿਊਟੀ ਲੱਗੀ, ਉਹਨੇ ਜ਼ਿੰਮੇਵਾਰੀ ਚੁੱਕੀ, ਮੈਂ ਪੜ੍ਹਾਉਣਾ। ਉਹ ਉਸ ਬਾਲਕ ਨੂੰ ਰੋਜ਼ ਇੱਕ ਕਹਾਣੀ ਸੁਣਾਉਂਦਾ ਹੁੰਦਾ ਸੀ, ਸਾਖੀ ਸੁਣਾਉਂਦਾ ਹੁੰਦਾ ਸੀ। ਉਹ ਸਾਖੀ ਦੇ ਵਿੱਚ ਸਿੱਖਿਆ ਹੁੰਦੀ ਸੀ।
ਔਰ ਸਾਖੀਆਂ ਸੁਣ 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 ਇੱਕ ਨੀਤੀਵਾਨ ਜਿਹੜਾ ਸੀ ਉਹ ਰਾਜਾ ਬਣਿਆ, ਉਹ ਬਾਲਕ ਜਿਹੜਾ ਸੀ। ਅੱਜ ਵੀ ਪੰਚਤੰਤਰ ਦੀਆਂ ਕਹਾਣੀਆਂ ਜਿਹੜੀਆਂ ਨੇ ਉਹ ਛਪੀਆਂ ਮਿਲਦੀਆਂ, ਬੜੀਆਂ ਸਿੱਖਿਆਦਾਇਕ, ਬੜੀਆਂ ਸੇਧਤ ਹੈ। ਮੇਰੇ ਤੋਂ ਪਹਿਲਾਂ ਮੰਚ ਸੈਕਟਰੀ ਨੇ ਮੇਰੇ ਬਾਰੇ ਜਾਣਕਾਰੀ ਦਿੱਤੀ ਸੰਖੇਪ ਸ਼ਬਦਾਂ ਦੇ ਵਿੱਚ। ਔਰ ਤੁਸੀਂ ਬਠਿੰਡੇ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰਦੁਆਰਾ ਭਾਈ ਜਗਤਾ ਜੀ ਵਿਖੇ ਸਿੱਖ ਜਥੇਬੰਦੀਆਂ ਨੇ ਮੈਨੂੰ ਸਨਮਾਨ ਦੇਣ ਦਾ ਨਿਸ਼ਚਾ ਕੀਤਾ ਹੈ, ਸਨਮਾਨ ਦੇ ਰਹੇ ਹੋ। ਇਹ ਸਨਮਾਨ ਕਿਉਂ ਦੇ ਰਹੇ ਹੋ? ਕਿਉਂਕਿ ਤੁਸੀਂ ਇਹ ਜਾਣਦੇ ਹੋ, ਤੁਸੀਂ ਇਹ ਸਮਝਦੇ ਹੋ ਕਿ ਜ਼ਿਆਦਤੀ ਹੋਈ ਹੈ। ਜੇ ਜ਼ਿਆਦਤੀ ਨਾ ਹੁੰਦੀ ਤੇ ਅੱਜ ਤੁਸੀਂ ਮੈਨੂੰ ਸਨਮਾਨ ਕਰਨ ਵਾਸਤੇ ਨਹੀਂ ਸੀ ਬੁਲਾਉਣਾ, ਬਲਕਿ ਮੈਂ ਜਿੱਥੇ ਵੀ ਹੁੰਦਾ ਤੁਸੀਂ ਮੇਰਾ ਵਿਰੋਧ ਕਰਨਾ ਸੀ, ਮੈਨੂੰ ਮੰਦਾ ਬੋਲਣਾ ਸੀ। ਕੀ ਜ਼ਿਆਦਤੀ ਹੋ ਗਈ? ਜਿਵੇਂ ਪੰਚਤੰਤਰ ਦੀਆਂ ਕਹਾਣੀਆਂ ਦੇ ਵਿੱਚ ਕਹਾਣੀਆਂ ਨੇ ਨਾ, ਵੱਡੀ ਗਿਣਤੀ 'ਚ ਨੌਜਵਾਨ ਬੈਠੇ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਉਹ ਕਹਾਣੀ ਕਹਿੰਦੇ ਇੱਕ ਵਾਰੀ ਹੰਸਾਂ ਦਾ ਜੋੜਾ ਸਫ਼ਰ ਕਰਦਾ ਜਾ ਰਿਹਾ ਸੀ, ਕਿਤੇ ਰਾਤ ਪੈ ਗਈ। ਤੁਸੀਂ ਬਹੁਤ ਵਾਰ ਸੁਣੀ ਹੋਣੀ ਹੈ, ਮੈਂ ਤੁਹਾਨੂੰ ਵੱਖਰੇ ਅੰਦਾਜ਼ 'ਚ ਸੁਣਾਉਣਾ। ਕਿਤੇ ਸਫ਼ਰ ਕਰਦਾ ਜਾ ਰਿਹਾ ਸੀ ਤੇ ਇੱਕ ਪਿੱਪਲ ਦੇ ਰੁੱਖ ਦੇ ਉੱਤੇ ਕਾਂ ਰਹਿੰਦੇ ਸੀ ਤੇ ਉਹਨਾਂ ਨੂੰ ਰਾਤ ਪੈ ਗਈ। ਉਹ ਪਿੱਪਲ ਦੇ ਰੁੱਖ ਦੇ ਉੱਤੇ ਟਾਹਣੇ ਤੇ ਬੈਠੇ ਤੇ ਉਹਨਾਂ ਨੇ ਕਾਵਾਂ ਨੂੰ ਅਪੀਲ ਕੀਤੀ, ਕਹਿੰਦੇ ਰਾਤ ਪੈ ਗਈ ਹੈ, ਅਸੀਂ ਰਾਤ ਕੱਟਣੀ ਹੈ, ਸਾਨੂੰ ਰਾਤ ਕਟਾ ਦਿਓ। ਕੱਟ ਲਓ। ਜਦੋਂ ਅਗਲੇ ਦਿਨ ਸਵੇਰ ਹੋਈ ਤੇ ਹੰਸ ਜਿਹੜਾ ਹੈ ਆਪਣੀ ਹੰਸਨੀ ਨੂੰ ਲੈ ਕੇ ਉੱਡਣ ਲੱਗਿਆ, ਕਾਵਾਂ ਨੇ ਰੌਲਾ ਪਾ ਲਿਆ, ਕਹਿੰਦੇ ਕਿੱਧਰ ਲੈ ਕੇ ਚੱਲਿਆ ਹੰਸਨੀ, ਇਹ ਤਾਂ ਸਾਡੀ। ਉਹ ਕਹਿੰਦਾ ਜਨਾਬ ਤੁਹਾਡੀ ਕਿੱਥੋਂ ਹੋ ਗਈ, ਇਹ ਮੇਰੀ ਪਤਨੀ ਹੈ, ਮੈਂ ਰਾਤ ਕੱਟਣ ਵਾਸਤੇ ਰੁਕਿਆ। ਕਹਿੰਦੇ ਨਹੀਂ ਨਹੀਂ, ਇਹ ਹੰਸਨੀ ਸਾਡੀ ਹੈ, ਤੂੰ ਨਹੀਂ ਲੈ ਕੇ ਜਾ ਸਕਦਾ। ਉਹ ਬੜਾ ਪਰੇਸ਼ਾਨ ਹੋਇਆ। ਕਹਿੰਦੇ ਚਲੋ ਫੈਸਲਾ ਕਰਾਉਣੇ ਆ। ਉਹਨਾਂ ਕਾਵਾਂ ਨੇ ਆਪਣੇ ਕਬੀਲੇ ਦੇ ਵੱਡੇ ਸਰਦਾਰ ਨੂੰ ਜਿਹੜਾ ਸੀ ਉਹ ਸੁਨੇਹਾ ਲਾ ਦਿੱਤਾ ਕਿ ਸਰਦਾਰ ਸਾਹਿਬ, ਆਹ ਹੰਸ ਸਾਡੇ ਨਾਲ ਧੱਕਾ ਕਰ ਰਿਹਾ ਹੈ, ਸਾਡੇ ਤੋਂ ਜ਼ਬਰੀ ਜਿਹੜਾ ਹੈ ਇਹ ਹੰਸਨੀ ਖੋਹ ਕੇ ਲੈ ਚੱਲਿਆ।
ਉਹ ਸਰਦਾਰ ਜਿਹੜਾ ਸੀ ਕਬੀਲੇ ਦਾ, ਉਹਨੇ ਸਰਦਾਰਾਂ ਦੀ ਜਿਹੜੀ ਕਾਵਾਂ ਦੀ ਜਿਹੜੀ ਪੰਚਾਇਤ ਸੀ, ਉਹਨੂੰ ਹੁਕਮ ਚਾੜ੍ਹਤਾ ਕਿ ਬੈਠਕ ਬੁਲਾਓ, ਫੈਸਲਾ ਕਰੋ, ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਇਹ ਹੰਸਣੀ ਕਾਵਾਂ ਕੋਲ ਹੀ ਰਹਿਣੀ ਚਾਹੀਦੀ, ਆਪਣਾ ਭਾਈਚਾਰਾ। ਉਹ ਕਹਿੰਦੇ, ਤੁਸੀਂ ਫਿਕਰ ਨਾ ਕਰੋ। ਉਹਨਾਂ ਨੇ ਤਿੰਨ ਮੈਂਬਰੀ ਕਮੇਟੀ ਬਣਾਤੀ, ਬੇਈਮਾਨ ਤਿੰਨ ਕਾਵਾਂ ਦੀ। ਇੱਕ ਜਿਹੜੇ ਸੂਬੇ 'ਚ ਘਟਨਾ ਵਾਪਰੀ ਸੀ, ਉਸ ਸੂਬੇ ਦਾ ਉਸ ਪਾ ਲਿਆ, ਇੱਕ ਪਹਾੜੀ ਕਾਂ ਨੂੰ ਪਾ ਲਿਆ, ਇੱਕ ਦੇਸੀ ਕਾਂ ਨੂੰ ਪਾ ਲਿਆ। ਕਮੇਟੀ ਬਣ ਗਈ। ਉਸ ਕਮੇਟੀ ਨੂੰ ਕੁਛ ਨਾ ਲੱਭਿਆ, ਉਹਨਾਂ ਨੇ ਇੱਕ ਬੁੱਢਾ ਖੁਰਕ ਖਾਧਾ ਕਾਂ ਲੱਭਿਆ, ਜਿਹਨੇ ਜਵਾਨੀ 'ਚ ਬੜੇ ਪਾਪ ਕੀਤੇ ਸੀ, ਪਤਾ ਨਹੀਂ ਕਿੰਨੀਆਂ ਚਿੜੀਆਂ ਦੇ ਆਂਡੇ ਪੀਤੇ ਸੀ। ਉਹਦੇ ਤੋਂ ਬਿਆਨ ਕਲਮਬੱਧ ਕਰਾ ਲਏ ਤੇ ਕਾਵਾਂ ਦੀ ਪੰਚਾਇਤ ਜੁੜੀ ਤੇ ਫੈਸਲਾ ਜਿਹੜਾ ਸੀ ਉਹ ਕਰਤਾ ਵੀ ਹੰਸਨੀ ਜਿਹੜੀ ਆ ਉਹ ਹੰਸ ਦੀ ਨਹੀਂ ਹੈ, ਉਹ ਕਾਂ ਦੀ। ਹੰਸਨੀ ਜਿਹੜੀ ਹੈ ਉਹ ਹੰਸ ਦੀ ਨਹੀਂ ਹੈ, ਉਹ ਤਾਂ ਕਾਵਾਂ ਦੀ ਹੈ। ਫੈਸਲਾ ਹੋ ਗਿਆ, ਫੈਸਲਾ ਕਰਤਾ। ਉਹ ਬੇਬਸ, ਹੰਸ ਬੇਬਸ। ਇੱਥੇ ਬਸ ਨਹੀਂ, ਉਹਨਾਂ ਕਾਵਾਂ ਨੇ ਉਸ ਹੰਸ ਦੀ ਜ਼ਬਾਨ ਬੰਦ ਕਰਨ ਵਾਸਤੇ ਕਿ ਪਬਲਿਕ ਡੋਮੇਨ 'ਚ ਮਸਲਾ ਨਾ ਲੈ ਜੇ ਇਹ, ਆਪਣੇ ਇੱਕ ਹੋਰ ਕਾਂ ਤੋਂ ਰਾਜੇ ਕੋਲ ਲਿਖਤੀ ਦਰਖਾਸਤ।